ਮਾਸੀ ਜੀ, ਗੱਲਾਂ ਬਾਤਾਂ ਤੇ ਬਥੇਰੀਆਂ ਹੁੰਦੀਆਂ ਰਹੀਆਂ ਘਰ 'ਚ, ਨਿੱਕੀਆਂ ਮੋਟੀਆਂ ਗੱਲਾਂ ਦੀ ਤੇ ਮੈਂ ਕਦੀ ਪਰਵਾਹ ਨਹੀਂ ਕੀਤੀ, ਪਰ ਐਰਕੀ ਤਾਂ ਗੱਲ ਹੀ ਏਡੀ ਵੱਡੀ ਹੋ ਗਈ ਆ। ਮੇਰਾ ਤੇ ਅੰਤਰਾ ਧਿਆਨ ਹੀ ਬਾਰ-ਬਾਰ ਉੱਧਰ ਜਾਈ ਜਾਂਦਾ, ਦਿਮਾਗ ਤੇ ਇੰਨਾ ਲੋਡ ਪਿਆ ਵਾ ਵੀ ਇਹ ਕੀ ਬਣਿਆ ਸਾਡੇ ਘਰ, ਕੀ ਕੁਝ ਹੋ ਗਿਆ, ਇੰਨੀ ਟੈਨਸ਼ਨ ਆ ਅੱਜ।
ਦੀਪ, ਤੂੰ ਟੈਨਸ਼ਨ ਕਿਉਂ ਲੈਣੀ ਆ ਪੁੱਤ? ਚੱਲ ਮੇਰੇ ਨਾਲ ਦੋ ਕੁ ਦਿਨ ਪਿੰਡ ਫਿਰ ਤੁਰ ਕੇ ਆ ਤੇ ਦਿਲ ਹੋਰ ਦਾ ਹੋਰ ਹੋ ਜਾਂਦਾ ਵਾ। ਐਵੇਂ ਟੈਨਸ਼ਨ ਲੈ ਲੈ ਸੁੱਖ ਦੀ ਮਰਦੀ ਜਾਨੀ ਆ।
ਮਾਸੀ ਜੀ, ਜਾਣ ਦਾ ਤੇ ਕੋਈ ਡਰ ਨਹੀਂ, ਚੱਲ ਮੰਮੀ ਨੂੰ ਪੁੱਛ ਲੈਂਦੀ ਤੇ ਕਿਹੜੀ ਗੱਲ ਸੀ, ਪਰ ਸਿੰਮੂ ਸਕੂਲ ਜਾਂਦੀ ਆ, ਉਹਦੇ ਸਕੂਲ ਦਾ ਔਖਾ ਹੋ ਜਾਂਦਾ ਵਾ, ਮੈਂ ਤਾਂ ਨਹੀਂ ਕਿਤੇ ਜਾਣ ਦੀ ਹਾਮੀ ਭਰਦੀ।
ਚੱਲ ਸਿੰਮੂ ਦਾ ਜੀ ਲੱਗ ਹੀ ਜਾਂਦਾ ਵਾ ਦਾਦੀ ਦੇ ਲਾਗੇ, ਤੇ ਦਾਦੀ ਦੋ ਦਿਨ ਘੱਲ ਦੂਗੀ।
ਜਾਣ ਨੂੰ ਤੇ ਮਾਸੀ ਜੀ ਮੈਂ ਤੁਹਾਡੇ ਨਾਲ ਚੱਲ ਵੀ ਜਾਂਦੀ, ਮੰਮੀ ਨੇ ਵੀ ਚੱਲ ਮੈਨੂੰ ਕੀ ਕਹਿਣਾ ਸੀ, ਸਿੰਮੂ ਨੂੰ ਰੱਖ ਲੈਂਦੇ ਆ ਉਹ। ਪਰ ਆ ਬੰਦਾ ਖੁਸ਼ ਹੋਵੇ ਤੇ ਕਿਤੇ ਜਾਣ ਨੂੰ ਜੀ ਕਰਦਾ ਵਾ। ਐਦਾਂ ਦੇ ਘਰ ਦੇ ਹਾਲਾਤਾਂ 'ਚ ਜੇ ਮੈਂ ਚੱਲ ਵੀ ਗਈ ਆ, ਧਿਆਨ ਤੇ ਫੇਰ ਇੱਥੇ ਹੀ ਰਹਿਣਾ ਵਾ, ਵੀ ਬੜਾ ਔਖਾ ਜਿਹਾ ਲੱਗਦਾ ਏਦਾਂ ਛੱਡ ਕੇ ਜਾਣਾ।
ਦੀਪ, ਗੱਲ ਤਾਂ ਤੇਰੀ ਵੀ ਸਹੀ ਆ ਵੀ ਮਨ ਖੁਸ਼ ਹੋਵੇ ਤੇ ਫੇਰ ਹੀ ਵਾਂਢੇ ਘੁੰਮਣ ਨੂੰ ਵੀ ਜੀ ਕਰਦਾ। ਤੇ ਪੁੱਤ, ਮੈਂ ਤੇ ਇਹੋ ਹੀ ਸੋਚਦੀ ਰਹਿਨੀ ਆ, ਮੇਰਾ ਤੇ ਧਿਆਨ ਇੱਧਰ ਹੀ ਰਹਿੰਦਾ ਵੀ ਕਿੱਦਾਂ ਇਹਦਾ ਟਾਈਮ ਪਾਸ ਕਰੇਂਗੀ।
ਮਾਸੀ ਜੀ, ਤੁਹਾਡੇ ਨਾਲ ਤੇ ਸਾਰਾ ਦੁੱਖ ਸੁੱਖ ਮੈਂ ਕਰਦੀ ਆ, ਮੰਮੀ ਨਾਲ ਤੇ ਮੇਰਾ ਕੋਈ ਗੱਲ ਕਰਨ ਨੂੰ ਵੀ ਨਹੀਂ ਜੀ ਕਰਦਾ। ਤੁਹਾਨੂੰ ਪਤਾ ਮੰਮੀ ਢਿੱਲੇ ਮੱਠੇ ਜਿਹੇ ਰਹਿੰਦੇ ਆ, ਤੇ ਜੇ ਮੇਰੀ ਗੱਲ ਕੋਈ ਉਹਨਾਂ ਨੂੰ ਪਤਾ ਲੱਗਦੀ ਫਿਰ ਉਹ ਟੈਨਸ਼ਨ ਲੈਂਦੇ ਆ। ਪਿੰਡੋਂ ਹੋ ਕੇ ਆਈ ਆ, ਪਰ ਮੈਂ ਕੋਈ ਗੱਲ ਨਹੀਂ ਕਿਸੇ ਨਾਲ ਕੀਤੀ। ਮੈਂ ਹਾਂ ਆਪ ਮੈਂ ਘਰ ਚੱਲ ਜਾਣਾ ਤੇ ਐਵੇਂ ਮੇਰੇ ਮਗਰੋਂ ਫੇਰ ਇਹ ਆਪ ਬਿਮਾਰ ਹੋਣਗੇ।
ਤੇਰੇ ਨਾਲ ਕੱਲੀ ਨਾਲ ਨਹੀਂ ਇਹ ਹੋਇਆ, ਬੜਿਆਂ ਨਾਲ ਹੋਇਆ ਵਾ। ਪਰ ਲੋਕਾਂ ਦੇ ਟੱਬਰ ਵੀ ਚੰਗੇ ਹੁੰਦੇ ਆ ਜਿਹੜਾ ਸਾਥ ਦਿੰਦੇ ਆ, ਤੇਰੇ ਨਾਲ ਤਾਂ ਕੋਈ ਸਾਥ ਦੇਣ ਵਾਲਾ ਵੀ ਨਹੀਂਗਾ।
ਨਹੀਂ ਮਾਵਾ ਮਾਸੀ ਜੀ, ਮੰਮੀ ਤੇ ਮੇਰੇ ਤੋਂ ਬਗੈਰ ਮਿੰਟ ਨਹੀਂ ਕਿਤੇ ਇੱਧਰ, ਮੇਰਾ ਬੜਾ ਸਾਥ ਮੇਰੀ ਸੱਸ ਦਿੰਦੀ ਆ। ਇੱਕ ਆਹੋ ਹੀ ਵਿੱਚ ਮਾੜੀ ਟੱਬਰ ਚ ਟੱਕਰ ਗਈ ਆ ਤੇ ਇਹਦੇ ਕਰਕੇ ਸਾਰਾ ਕੁਝ ਹੋਣ ਡਿਆ ਵਾ। ਮੰਮੀ ਤੇ ਮੇਰੇ ਤੋਂ ਬਗੈਰ ਮਿੰਟ ਨਹੀਂ ਰਹਿੰਦੀ।
ਪੁੱਤ, ਏਦਾਂ ਹੀ ਆ ਹੁਣ, ਏਦਾਂ ਵਾ ਤੂੰ ਤੇ ਕਿੱਦਾਂ ਇਹ ਤਾਨੇ ਮਿਹਣੇ ਦਿੰਦੀ, ਇੱਕ ਤੂੰ ਦਾ ਲਾਉਂਦੀ ਆ, ਤੇ ਏਦਾਂ ਸਾਡੇ ਕੋਲ ਵੀ ਨਹੀਂ ਚੱਲ ਹੁੰਦਾ। ਜਦੋਂ ਤੈਨੂੰ ਕਹਿੰਦੇ ਫਿਰ ਤੁਹਾਨੂੰ ਰੋ ਰੋ ਕੇ ਦੱਸਦੀ ਮੈਨੂੰ, ਐ ਤੇ ਤੂੰ ਮਾਂ ਨੂੰ ਨਹੀਂ ਦੱਸਦੀ, ਤੇ ਏਦਾਂ ਕਿੱਦਾਂ ਟਾਈਮ ਪਾਸ ਹੋਊਗਾ? ਮੈਂ ਤੇ ਕਹਿੰਨੀ ਆ ਵੀ ਚਲੋ ਮਹਾਰਾਜ ਏਦਾਂ ਦੀ ਤੇ ਕਿਸੇ ਨਾਲ ਕਰੇ ਨਾ, ਵੱਡੀ ਧੀ ਇੱਥੇ ਦਾਦੀ ਕੋ ਛੱਡ ਤੇ ਤੂੰ ਨਿੱਕੀ ਕੁੜੀ ਲੈ ਆ, ਤੇ ਤੇਰਾ ਕਿਤੇ ਮਾੜਾ ਚੰਗਾ ਕਰ ਦਿੰਨੇ ਆ ਪੁੱਤ।
ਹਾਏ ਨਾ ਮਾਸੀ, ਇਹ ਗੱਲ ਅੱਜ ਕਹੀ, ਦੁਬਾਰਾ ਨਾ ਕਿਹੋ। ਜੇ ਮੈਂ ਆਹੋ ਕੰਮ ਕਰਨਾ ਹੁੰਦਾ ਤਾਂ ਮੈਂ ਉਦੋਂ ਹੀ ਕਰ ਲੈਣਾ ਸੀ। ਮੈਂ ਆਪਣੀਆਂ ਧੀਆਂ ਨੂੰ ਧੱਕਾ ਨਹੀਂ ਦੇਣਾ। ਸਿੰਮੂ ਮੇਰੀ ਜਵਾਨ ਹੋਈ ਆ, ਗਾਂਹ ਨਹੀਂ ਪਤਾ ਰੱਬ ਨੇ ਅਜੇ ਉਹਦੇ ਕਿਹੋ ਜਿਹੇ ਦਿਨ ਲਿਖੇ ਆ, ਤੇ ਜਿਹੜੇ ਮੇਰੇ ਨਾਲ ਆ ਉਹ ਤੇ ਚੰਗੀ ਤਰ੍ਹਾਂ ਜੀ ਲਵੇ। ਅੱਜ ਮੈਂ ਨਿਆਣੀ ਨੂੰ ਛੱਡ ਕੇ ਜਾਂਦੀ ਆ ਤੇ ਉਹ ਵਿਚਾਰੀ ਇੱਥੇ ਝਿੜਕਾਂ ਜੋਗੀ। ਮੈਂ ਨਹੀਂ ਇਦਾਂ ਦਾ ਕੁਛ ਨਹੀਂ, ਨਾਲੇ ਤੇ ਮੇਰੀ ਸੱਸ ਬੜੀ ਚੰਗੀ ਆ। ਨਾਲੇ ਮਾਸੀ, ਧੀਆਂ ਨੂੰ ਧੱਕਾ ਦੇ ਕੇ ਪ੍ਰਮਾਤਮਾ ਨੇ ਕਿਹੜੀਆਂ ਖੁਸ਼ੀਆਂ ਜਿਹੜੀਆਂ ਮੇਰੀ ਝੋਲੀ 'ਚ ਪਾ ਦੇਣੀਆਂ। ਗਾਂਹ ਕਿਹੜਾ ਕਿਸੇ ਨੇ ਵੇਖਿਆ, ਕੀ ਪਤਾ ਮੈਨੂੰ ਇੱਥੋਂ ਵੀ ਜ਼ਿਆਦਾ ਦੁੱਖ ਨਹੀਂ ਮਿਲ ਜਾਣੇ ਜਿਹੜੇ ਇੱਥੇ ਆ। ਇਦਾਂ ਦੀ ਨਾ ਗੱਲ ਕਰਿਆ ਕਰੋ।
ਦੀਪ, ਗੱਲ ਤੇ ਤੇਰੀ ਸਹੀ ਆ, ਪੁੱਤ, ਐਦਾਂ ਵੇਖ ਕੇ ਸਾਡੇ ਕੋਲ ਵੀ ਨਹੀਂ ਰਿਹਾ ਜਾਂਦਾ ਤੇ ਕੀ ਕਰੀਏ? ਤੇ ਤੇਰੀ ਧੀਆਂ ਦੀ ਗੱਲ ਕਰੀਏ ਤੇ ਤੂੰ ਵੀ ਤੇ ਸਾਡੀ ਧੀ ਆ। ਕਿੰਨੀ ਕੁ ਤੇਰੀ ਉਮਰ ਵਾ? ਜੇ ਜੋਬਨ ਵਾ ਤੇ ਉਹਦੀ ਨੀ ਘਰ ਦੇ ਵਿੱਚ ਵਰਤ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਨਹੀਂ ਵੱਟਦਾ ਹੈਗੀ ਤੇ ਹੁਣ ਬੁੱਢੀ ਉਹ ਤੇਜ਼ ਮਿਲ ਗਈ ਆ। ਆਪ ਤੇ ਵਿਚਾਰੇ ਬਥੇਰੇ ਚੰਗੇ ਆ, ਕਿਤੇ ਮਾੜੀ ਨਹੀਂ, ਕਿਤੇ ਚੰਗੀ ਨਹੀਂ, ਹਰ ਦੁੱਖ ਸੁੱਖ ਮੇਰਾ ਸੁਣਦੇ ਆ। ਮਾੜੀ ਜਿਹੀ ਆਵਾਜ਼ ਮਾਰਾਂ ਤੇ ਉਸ ਵੇਲੇ ਭੱਜੇ ਆਉਂਦੇ ਆ। ਹੁਣ ਬੁੱਢੀਆਂ ਦੇ ਹੱਥੋਂ ਹਰ ਕੋਈ ਬੰਦਾ ਇਦਾਂ ਮਜਬੂਰ ਹੋ ਹੀ ਜਾਂਦਾ ਵਾ। ਜੋਬਨ ਭਾਜੀ ਨੂੰ ਵੀ ਆਪਾਂ ਕੀ ਕਹਿ ਸਕਦੇ ਆ। ਕੋਈ ਨਹੀਂ ਮਾਸੀ, ਲੰਘ ਜਾਣੀ ਮੇਰੀ, ਧੀਆਂ ਜਵਾਨ ਹੋ ਗਈਆਂ ਤੇ ਸਾਰੇ ਦੁੱਖ ਭੁੱਲ ਜਾਣੇ ਆ।
ਲੰਘ ਤੇ ਪੁੱਤ ਜਾਣੀ ਆ, ਪਰ ਉਹ ਜ਼ਿੰਦਗੀ ਥੋੜੀ ਆ, ਦਿਨਾਂ ਨੂੰ ਧੱਕੇ ਦੇਣੀ ਓ।
ਹਾਏ ਨੀ ਮੀਂਹ ਪੈ ਗਿਆ ਨੀ ਮੀਂਹ ਪੈ।
ਲੈ ਦਾਦੀ ਪੋਤੀ ਕਿੱਧਰੋਂ ਆਈਆਂ ਘੁੰਮਦੀਆਂ?
ਕਹਿੰਦੀ ਗੋਲ ਗੱਪੇ ਖਾਣੇ ਆ ਤੇ ਉਹ ਭਾਈ ਕਿਤੇ ਤੇ ਕਿਤੇ ਚੱਲ ਗਿਆ, ਇਹਨੇ ਤੇ ਮੈਨੂੰ ਸਤਾ ਮਾਰਿਆ ਈ।
ਹਾਏ ਹਾਏ, ਮੀਂਹ ਚ ਗੋਲ ਗੱਪੇ ਖਾਣੇ ਆ?
ਹੂੰ। ਹਾਏ, ਵੇਖੀ ਹੁਣ।
ਹਾਂਜੀ। ਚੱਲ।
ਵੇਖੀ ਵੇਖੀ ਪ੍ਰੀਤ ਵੇਖੀ।
ਲੈ, ਕਿੱਡਾ ਸੋਹਣਾ ਕਹਿੰਦੀ ਹਾਂਜੀ।
ਲੈ। ਹੂੰ।
ਜੀ ਕਰਦਾ ਹੋਊਗਾ। ਮੈਂ ਕਹਿੰਦੀ ਉਹ ਦੀਪ ਦੀ ਮਾਸੀ ਚਲ ਗਏ ਕਿ ਇੱਥੇ ਆ?
ਨਹੀਂ, ਅਜੇ ਇੱਥੇ ਚਲਾ ਜਾ।
ਅੱਛਾ, ਮੈਂ ਕਹਿੰਦੀ ਮਿਲ ਕੇ ਆਵਾਂ।
ਆਹੋ ਆ ਜਾ। ਕੀ ਕਰਨ ਡਈ ਸੀ?
ਮੀਂਹ ਦਾ ਕਰਕੇ ਰੁਕ ਗਏ ਹੋਣੇ ਨਾ, ਕਹਿਣ ਡਈ ਸੀ ਮੀਂਹ ਆਉਣ ਡਿਆ ਵਾ ਤੇ।
ਹਾਂ, ਕੀ ਕਰਨ ਡਏ ਤੂੰ?
ਕੁਛ ਵੀ ਨੀ, ਮੈਂ ਵੀ ਕੰਮ ਧੰਦਾ ਹੀ ਕਰਕੇ ਆਈ।
ਦੀਪ, ਆ ਕਰਦ ਫੜ ਪੁੱਤ, ਹੱਥ 'ਚ ਮਰਵਾ ਲੂਗੀ।
ਲੈ ਗਾੜੀ ਗਾੜੀ ਆਣ ਕੇ ਆ ਬਹਿ ਗਈ ਓ, ਵੇਖ ਲਾ। ਮਾਸੀ ਸਤਿ ਸ੍ਰੀ ਅਕਾਲ।
ਆ ਸਤਿ ਸ੍ਰੀ ਅਕਾਲ। ਨੀ ਕਰਦ ਫੜ ਇਹਦੇ ਕੋ।
ਹੋਰ ਸੁਣਾ।
ਉਹ ਮਾਸੀ ਜੀ, ਇਹਨੇ ਫੜਾਉਣੀ ਆ, ਇਹ ਹੁਣ ਆ ਗਈ ਆ ਬਾਹਰੋਂ ਤੇ ਇਹਨੇ ਹੁਣ ਮੈਨੂੰ ਦੇਣੀ ਕਰਦਾ।
ਗੋਲ ਗੱਪੇ ਮੰਗਣ ਡਈ ਦਾਦੀ ਕੋ।
ਆਹੋ ਆਹੋ, ਗਈਆਂ ਰਹਿ ਗਈਆਂ, ਖਾ ਆਈਆਂ ਦਾਦੀ ਹੁਣ ਪੋਤੀ ਗੋਲ ਗੱਪੇ।
ਨਾ ਭਾਈ ਤੇ ਕਿਤੇ ਦਾ ਕਿਤੇ ਚੱਲ ਗਿਆ ਤੇ ਮੈਂ ਕਿੱਥੇ ਜਾਣਾ ਸੀ?
ਹਾਂ, ਨਾ ਹੱਥ ਨਹੀਂ ਲਾਉਣ ਦਿੰਦੀ ਕਿੱਦਾਂ।
ਹੱਥ ਨੀ ਲਾਉਣ ਦਿੰਦੇ।
ਚੀਕਾਂ ਬੜੀਆਂ ਮਾਰਦੀ ਆ।
ਹਾਂਜੀ।
ਨਹੀਂ, ਬੜਾ ਸੋਹਣਾ ਬੋਲ ਕੇ ਆਈ, ਹਾਂਜੀ ਕਹਿ ਕੇ ਆਈ ਆ।
ਹਾਏ, ਹਾਂਜੀ ਬੋਲਦਾ ਮੇਰਾ ਪੁੱਤ।
ਖਾਣੇ ਗੋਲ ਗੱਪੇ?
ਦਾਲ ਵੇਖੀ ਆ?
ਵੇਖਿਓ ਮੰਮੀ, ਮੈਂ ਮਾੜਾ ਜਿਹਾ ਲਸਣ ਛਿੱਲਣ ਲੱਗ ਪਈ ਹਾਂ।
ਵੇਖਾਂ ਅੱਗੇ ਕਮੀ ਸੀ, ਇੱਕ ਹੋਰ ਆ ਗਈ ਸ਼ਾਲੋ ਤਾਲੋ, ਪਵਾੜੇ ਪਾਉਣੀ ਨਾ ਹੋਵੇ ਤੇ ਕੀ ਖਾਣਾ ਈ ਹੁਣ ਇੱਧਰ।
ਹੋਰ ਸੁਣਾਓ ਮਾਸੀ ਜੀ, ਸਿਹਤਾਂ ਠੀਕ ਆ?
ਹਾਂ, ਠੀਕ ਠਾਕ, ਤੁਸੀਂ ਦੱਸੋ?
ਬਸ ਅਸੀਂ ਵੀ ਠੀਕ ਆ।
ਚਲੋ ਜਿਹੜੀ ਪੁੱਤ ਘੜੀ ਲੰਘ ਜੇ।
ਹਾਂ, ਮੈਂ ਸਵੇਰੇ ਵੀ ਆਉਣ ਲੱਗੀ ਸੀ ਤੇ ਦਾਦੇ ਦੀ ਨੂੰ ਪੁੱਛਣ ਡਈ ਸੀ, ਮੈਂ ਕਿਹਾ ਚੱਲ ਗਏ ਕਿ ਇੱਥੇ? ਕਹਿੰਦੇ ਵੀ ਚੱਲ ਜਾਣਾ ਸੀ ਤੇ ਮੀਂਹ ਜਿਹਾ ਆਉਂਦਾ ਉਹਦਾ ਕਰਕੇ ਰੁਕੇ ਆ।
ਹਾਂਜੀ।
ਪਰਿਵਾਰ ਠੀਕ ਆ?
ਸਭ ਠੀਕ ਠਾਕ। ਮੀਂਹ ਲਾਥਾ ਮੈਂ ਤਾਂ ਹੁਣ ਕਦੇ ਦੀ ਪਹੁੰਚ ਜਾਣਾ ਸੀ।
ਚਲੋ ਕੋਈ ਗੱਲ ਨਹੀਂ, ਐਸੇ ਬਹਾਨੇ ਰੁਕੇ ਤੇ ਹੈਗੇ ਹੋ।
ਹਾਂ।
ਹਾਂ।
ਆਹੋ, ਮੈਂ ਤਾਂ ਅੱਗੇ ਕਹਿਣ ਡਈ ਬੜੇ ਕਾਹਲੇ ਸੀ ਜਦੋਂ ਆਏ ਆ, ਭੱਜੂ ਭੱਜੂ ਕਰਨ ਡਿਆ ਸੀ। ਮੈਂ ਕਿਹਾ ਚੱਲ ਰੱਬ ਨੇ ਬਿਠਾਤਾ, ਅੱਜ ਨਹੀਂ ਮਾਸੀ ਤੁਸੀਂ ਬਹਿਣਾ।
ਅੱਛਾ, ਸੂਟ ਬਣ ਗਿਆ ਮੇਰਾ?
ਹਾਂਜੀ, ਬਣ ਗਿਆ ਸੂਟ ਤੇ ਮੈਂ ਰੱਖਿਆ ਜੇ ਤੈਅ ਕਰਕੇ। ਮੈਂ ਕਿਹਾ ਚੱਲ ਮਾਸੀ ਲਾਗੇ ਬੈਠੀ ਹਾਂ ਤੇ ਮੈਂ ਬਾਅਦ ਚ ਫੜਾ ਦਿੰਨੀ।
ਅੱਛਾ।
ਪਰਿਵਾਰ ਤੇ ਪੁੱਤ ਠੀਕ ਵਾ, ਤੁਸੀਂ ਥੋੜਾ ਜਿਹਾ ਇਹਦਾ ਦੀਪ ਵੱਲ ਰੱਖਿਆ ਕਰੋ ਧਿਆਨ। ਉਦੋਂ ਇਹਨੂੰ ਮੈਂ ਆਖਿਆ, ਆਂਦੀ ਰਹੀ ਆ ਵੀ ਆ ਜਾ ਆ ਜਾ, ਤੇ ਇਹਨੇ ਗਲਤ ਫੈਸਲਾ ਲੈ ਲਿਆ ਵੀ ਕੁੜੀਆਂ ਨਹੀਂ ਛੱਡਣੀਆਂ।
ਚਲੋ ਕੋਈ ਨਹੀਂ ਮਾਸੀ ਜੀ, ਧੀਆਂ ਦੀ ਮਾਂ ਵਾ, ਧੀਆਂ ਇਹਦੇ ਨਾਲ ਤੇ ਇਹ ਧੀਆਂ ਨਾਲ, ਉਹਨਾਂ ਨੂੰ ਵੀ ਇਹਦਾ ਸਹਾਰਾ ਵਾ ਤੇ ਇਹਨੂੰ ਵੀ ਜੀਣ ਦੀ ਵਜ੍ਹਾ ਮਿਲੀ ਆ।
ਬਾਕੀ ਜੋ ਕਰਮਾਂ ਦੇ ਵਿੱਚ ਆ।
ਕਰਮਾਂ 'ਚ ਤਾਂ ਹੈਗਾ ਵਾ, ਏਦਾਂ ਤੂੰ ਤੂੰ ਮੈਂ ਮੈਂ ਮੈਨੂੰ ਚੰਗੀ ਨਹੀਂ ਲੱਗਦੀ ਪ੍ਰੀਤ।
ਚਲੋ ਕੋਈ ਨਹੀਂ, ਸਾਰੇ ਘਰਾਂ ਦੇ ਵਿੱਚ ਹੁੰਦੀ ਹੁੰਦੀ ਆ, ਬਾਕੀ ਅਸੀਂ ਨਾਲ ਹੀ ਆਏ ਦੇ ਸਾਰੇ, ਇੱਥੇ ਰਹੀਦਾ ਵਾ।
ਚੱਲ ਕੋਈ ਨਹੀਂ, ਤੁਸੀਂ ਵੱਡੇ ਥਾਂ ਵਾ ਨਾ ਤੇ ਥੋੜਾ ਜਿਹਾ ਧਿਆਨ ਰੱਖਿਆ ਕਰੋ, ਆਉਂਦੇ ਜਾਂਦੇ ਰਿਹਾ ਕਰੋ।
ਕੋਈ ਗੱਲ ਨਹੀਂ, ਆਉਂਦੇ ਜਾਂਦੇ ਰਹੀਦਾ ਵਾ, ਇੱਕੇ ਘਰ ਵਾਲੀ ਗੱਲ ਵਾ, ਦੋਵਾਂ ਵਾਲੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਇਹ ਨਹੀਂ ਵੀ ਸੂਟ ਸੀਪਾ ਤੇ ਫੇਰ ਗੇੜਾ ਮਾਰਨਾ ਵਾ, ਓਦਾਂ ਵੀ ਆਉਂਦਾ ਜਾਂਦੇ ਰਿਹਾ ਕਰੋ।
ਹਾਂ, ਨਹੀਂ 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 ਮਾਸੀ ਜੀ, ਇਹੋ ਜਿਹਾ ਨਹੀਂ ਕੋਈ ਚੱਕਰ ਹੈਗਾ, ਹਰ ਇੱਕ ਗੱਲ ਦਾ ਧਿਆਨ ਰਹਿੰਦਾ ਵਾ, ਆਪਣੇ ਪਰਿਵਾਰ ਵਾਂਗੂ ਹੀ ਰਹੀਦਾ ਵਾ।
ਚੱਲ ਆਪ ਚੰਗੇ ਹੋਈਏ ਸਾਰੇ ਚੰਗੇ।
ਹਾਂਜੀ।
ਹਾਂ।
ਇੱਕ ਪਰਿਵਾਰ ਵਾਲੀ ਗੱਲ ਨਹੀਂ ਆ, ਇਹ ਇਹਨਾਂ ਦੇ ਪਰਿਵਾਰ ਚੋਂ ਹੀ ਆ।
ਉਹ ਜਾਓ ਦੀਦੀ, ਜਾ ਕੇ ਕੋਈ ਕੰਮ ਕਰੋ, ਕਿਤੇ ਬੈਠੇ ਉੱਠੇ ਵੇਖ ਲਿਆ ਕਰੋ, ਹਰ ਗੱਲ ਤੇ ਬੋਲਣਾ ਜ਼ਰੂਰੀ ਨਹੀਂ ਹੁੰਦਾ।
ਨਹੀਂ, ਮੈਂ ਜੋ ਸੱਚ ਉਹ ਆਖਿਆ ਵਾ, ਤੇ ਨਾਲੇ ਮੇਰੀ ਤੁਸੀਂ ਸੁਣ ਲਓ ਗੱਲ, ਇਹੋ ਜਿਹਾ ਚੰਦਰਾ ਗਵਾਂਢ ਦੀ ਸਾਨੂੰ ਕੋਈ ਜ਼ਰੂਰਤ ਨਹੀਂ ਆ ਜਿਹੜਾ ਇੱਥੇ ਆਣ ਕੇ ਸਾਡੀ ਇੱਜ਼ਤ ਨੂੰ ਹੱਥ ਪਾਵੇ। ਸਾਡੇ ਘਰ ਆਉਣਾ ਜਾਣਾ ਬੰਦ ਕਰ ਦੇ। ਜਦੋਂ ਅਸੀਂ ਤੁਹਾਡੇ ਘਰ ਨਹੀਂ ਆਉਂਦੇ ਤਾਂ ਤੂੰ ਇੱਥੇ ਸਾਡੇ ਰਿਸ਼ਤੇਦਾਰਾਂ ਦਾ ਕੀ ਪਹਿਲੇ ਲੈਣਾ ਜਾਨੀ ਆ?
ਲੱਗਦਾ ਕੱਲ ਵਾਲੀਆਂ ਭੁੱਲ ਗਈਆਂ ਤੁਹਾਨੂੰ। ਤੇ ਨਾਲੇ ਮੈਂ ਤੇਰੇ ਘਰ ਨਹੀਂ ਆਈ, ਮੈਂ ਦੀਪ ਵੱਲ ਆਈ ਆ, ਤੇ ਦੀਪ ਦੀ ਸੱਸ ਨਾਲ ਸਾਡਾ ਆਉਣ ਜਾਣੇ, ਜਿੱਦਣ ਤੂੰ ਵੱਖਰਾ ਬਣਾ ਕੇ ਬਹੇਂਗੀ ਨਾ, ਉਦੋਂ ਨਾ ਆਵਾਂਗੇ।
ਪਹਿਲਾਂ ਮੇਰਾ ਘਰ ਤੇ ਬਾਅਦ ਚ ਇਹਨਾਂ ਦਾ ਵਾ, ਠੀਕ ਆ? ਨਾਲੇ
ਅੱਛਾ, ਪਹਿਲਾਂ ਤੇਰਾ ਕਿਉਂ? ਜਿਹੜੀ ਸੱਸ ਮਾਂ ਉਹ ਪਿੱਛੇ ਹੋ ਗਈ ਤੇ ਤੁਸੀਂ ਗਾੜੀ ਹੋ ਗਏ।
ਹਾਂ, ਨਾਲੇ ਚੋਰ ਤੇ ਨਾਲੇ ਚਤਰ।
ਦੀਦੀ ਇਹਦੇ ਮਗਰੋਂ ਆਣ ਕੇ ਤੇ ਗਾੜੀ ਲੱਗ ਗਈ ਆ, ਇਹਦੇ ਮਗਰੋਂ ਆਣ ਕੇ ਗਾੜੀ ਲੱਗ ਗਈ ਆ।
ਤੂੰ ਤਾਂ ਜ਼ਬਾਨ ਬੰਦ ਹੀ ਕਰ ਲਾ ਚੰਗਾ, ਜਿਹੜੀ ਬਾਹਾਂ ਫੜਾਉਂਦੀ ਫਿਰਦੀ ਲੋਕਾਂ ਨੂੰ ਲੱਗੀ ਮਾਂ ਜੇ ਗੱਲਾਂ ਕਰਨ।
ਨਾ ਤੂੰ ਸਾਡੇ ਨਹੀਂ ਮਿਲਣਾ ਤੇ ਨਾ ਅਸੀਂ ਤੇਰੇ ਆਉਣੇ ਆ।
ਤੇ ਸਾਡੇ ਆਉਣ ਦੀ ਲੋੜ ਵੀ ਨਹੀਂ ਆ, ਜਾ ਕੇ ਤੇ ਘਰ ਆਪਣੇ ਕੰਮ ਕਰ।
ਤੇਰਾ ਨਹੀਂ ਆਏ।
ਸੱਸ ਨੂੰ ਤੂੰ ਘਰ ਪੁੱਛਦੀ ਨਹੀਂ, ਇੱਥੇ ਆਣ ਕੇ ਚੌਧਰ ਝਾੜਨ ਲੱਗ ਜਾਨੀ ਆ।
ਜਿੱਦਣ ਆਪਣਾ ਬਣਾ ਕੇ ਬਹੇਂਗੀ ਨਾ, ਉਦਣ ਆਵਾਂਗੇ, ਵੱਡੀ ਤੂੰ ਘਰ ਵਾਲੀ।
ਚੱਲ ਪੁੱਤ।
ਗੁੱਸਾ ਖੋਤੀ ਤੇ ਕੱਢਣਾ ਘੁਮਿਆਰੀ ਤੇ।
ਪੁੱਤ ਤੂੰ ਦੀਪ ਨਾਲ ਗੱਲ ਕਰ, ਕੋਈ ਨਹੀਂ।
ਮਾਸੀ ਇਹ ਕਹਿਣਾ ਗੱਲੋਂ ਗੱਲੋਂ ਰਿੱਝਦੀ ਰਹਿੰਦੀ ਆ, ਜਦੋਂ ਮਰਜ਼ੀ ਆ ਜਾਓ, ਨਾ ਇਹਨੂੰ ਕੂਣ ਦਾ ਪਤਾ ਨਾ ਕਿਸੇ ਦੀ ਇੱਜ਼ਤ ਕਰਨ ਦਾ ਪਤਾ।
ਇਹਨਾਂ ਗੱਲਾਂ ਤੋਂ ਤੇ ਮੈਂ ਵੀ ਠਰਦੀ ਆ ਬੜਾ, ਇਹ ਗੱਲਾਂ ਸੁਣ ਸੁਣ ਕੇ ਤੇ ਮੈਨੂੰ ਵੀ ਹੋਰ ਤਰ੍ਹਾਂ ਹੁੰਦਾ ਵਾ, ਜਦੋਂ ਮੈਂ ਆਉਂਦੀ ਇਹੋ ਸੁਣਦੀ ਮੈਂ।
ਇਹਨਾਂ ਨੇ ਭੂਏ ਚੜਾਈ ਆ, ਖਿੱਚ ਕੇ ਰੱਖ ਤੂੰ ਪਿਛੱਕ। ਕਹਿਣ ਨੂੰ ਤਾਂ ਅਸੀਂ ਗਵਾਂਢੀਆਂ ਨਹੀਂ ਇੰਨੀ ਗੱਲ ਕਹਿਣੀ ਚਾਹੀਦੀ, ਪਰ ਜਦੋਂ ਕੋਈ ਸਿਰ ਤੇ ਚੜ ਕੇ ਨੱਚੇ, ਨਚਾਇਆ ਤਾਂ ਨਹੀਂ ਨਾ ਜਾਂਦਾ।
ਨਹੀਂ, ਆਹ ਗੱਲ ਜਿਹੜੀ ਘਰ ਆਏ ਨੂੰ ਕਹਿਣੀ ਆ ਬਹੁਤ ਮਾੜੀ।
ਆਹੋ, ਇਹਦੇ ਘਰ ਮੈਂ ਆਈ ਆ।
ਉਹਨੂੰ ਨੀ ਮਾਸੀ ਜੀ ਕਿਸੇ ਦੇ ਆਏ ਗਏ ਦਾ ਹੈਗਾ, ਉਹਨੂੰ ਨੀ ਹੈਗਾ ਨਾ ਉਹਦਾ ਤਾਂ ਮਗਰ ਕੋਈ ਆਉਣ ਜੋਗਾ ਤੇ ਨਾ ਉਹਨੂੰ ਕਿਸੇ ਦੀ ਪਰਵਾਹ।
ਪੁੱਤ ਇਹ ਜ਼ਬਾਨ ਨੂੰ ਸੋਭਾ ਥੋੜੀ ਹੁੰਦੀ ਆ।
ਪ੍ਰੀਤ, ਕਿਉਂ ਡਈ ਇੰਨਾ ਤੂੰ ਖਿਜਣ? ਉਹਦਾ ਤਾਂ ਸੁਭਾਅ ਹੀ ਏਦਾਂ ਦਾ, ਅਸੀਂ ਤੇ ਬਹੁਤੀਆਂ ਗੱਲਾਂ ਤਾਂ ਕਰਦੇ ਨਹੀਂ ਇਹੋ ਜਿਹੀ ਗੱਲ ਕੋਈ ਵੀ।
ਪਰ ਆਂਟੀ ਵੇਖ ਲਓ ਕਿੱਦਾਂ ਬੋਲਣ ਡਈ ਆ, ਕਹਿੰਦੀ ਸਾਡੇ ਘਰ ਆਉਣ ਦੀ ਲੋੜ ਨਹੀਂ ਆ। ਏਦਾਂ ਕਹਿਣਾ ਚਾਹੀਦਾ ਘਰ ਆਏ ਨੂੰ?
ਪਤਾ ਕੀ
ਨਾਲੇ ਮੈਂ ਤੁਹਾਡੇ ਮੂੰਹ ਨੂੰ ਆਉਣੀ, ਇਹਦੇ ਮੂੰਹ ਨੂੰ ਨਹੀਂ ਆਉਂਦੀ। ਜਿੱਦਾਂ ਦਾ ਇਹ ਦੋ ਤਿੰਨ ਵਾਰੀ ਮੈਨੂੰ ਬੋਲੀ ਆ ਨਾ, ਇਹਦੇ ਲਾਗੇ ਤੇ ਬਹਿਣ ਖਲੋਣ ਨੂੰ ਓਦਾਂ ਹੀ ਨਹੀਂ ਮੇਰਾ ਦਿਲ ਕਰਦਾ।
ਘਰ ਜਿਹੜਾ ਨਾ ਘਰ ਵਾ ਨਾ ਜਿਹੜਾ, ਇਹਨੇ ਦਾਜ ਚ ਲਿਆਂਦਾ ਵਾ ਤਾਂ ਕਹਿੰਦੀ ਆ।
ਮੇਰੀ ਗੱਲ ਸੁਣ, ਜੇ ਨਹੀਂ ਨਾ ਬਹਿਣ ਨੂੰ ਜੀ ਕਰਦਾ ਤੇ ਕੀ ਕਰਨ ਨੂੰ ਮੂੰਹ ਚੁੱਕ ਕੇ ਆ ਜਾਂਦੇ? ਆਪਣੇ ਘਰ ਰਿਹਾ ਕਰੋ, ਠੀਕ ਆ?
ਵੇਖ ਲੈ, ਵੇਖ ਲੈ ਕਿੱਦਾਂ ਬੋਲਦਾ, ਵੱਡੀ ਆ।
ਠੀਕ ਆ ਕੀ? ਹਾਂ, ਲੱਗੇ ਮਹਾਂ ਜੇ ਆਂਦੀ ਆਉਣ ਨੂੰ ਨਹੀਂ ਜੀ ਕਰਦਾ ਤੇ ਨਾ ਆਵੇ, ਕੋਈ ਸੱਦਣ ਜਾਂਦਾ ਕਾੜ ਕੇ ਲਿਆ ਸੀ।
ਵੱਡ
ਮੇਰਾ ਆਂਢ ਗੁਆਂਢ ਤੇ ਮੇਰੇ ਨੇ ਆਉਣਾ ਵੀ ਆ,
ਨਹੀਂ ਪਤਾ ਤੇਰੇ ਆਂਢ ਗੁਆਂਢ ਨੇ ਤੇ ਆਉਣਾ
ਹਾਏ
ਆਉਣਾ ਵਾ ਤੇ
ਜਦੋਂ ਤੂੰ ਬਾਹਾਂ ਫੜਾਉਣੀ ਆ ਲੱਗੀ
ਚੱਲ
ਆਉਣਾ ਵਾ।
ਮਹਾਂ ਨਾਲੇ ਚੋਰ ਨਾਲੇ ਚਤਰ।
ਜਾ ਬਹਿ ਜਾ ਕੇ ਬਹਿ। ਵੇਖ ਲੈ।
ਆ ਚੋਰ ਚਤਰ ਉਹ ਹੀ ਬੋਲਣ ਦੀ ਆਦਤ ਪਈ ਆ।
ਇਹ ਪੋਚੇ ਮਾਰਦੀ ਆ। ਆਹੋ, ਨਾਲੇ ਕਾਲਾ ਮੂੰਹ ਕਰਦੀ ਫਿਰਦੀ, ਨਾਲੇ ਗੱਲਾਂ ਕਰਦੀ ਆ।
ਵੇਖ ਲਓ ਮਾਸੀ ਜੀ। ਇਹਨੂੰ ਤੇ ਕਿਤੇ ਬੈਠੇ ਉੱਠੇ ਦੀ ਸ਼ਰਮ ਨਹੀਂ ਹੈਗੀ, ਇਹਨੂੰ ਤਾਂ ਬੈਠੇ ਉੱਠੇ ਦੀ ਨਹੀਂ ਹੈਗੀ, ਤੇ ਕੀ ਕਰੀਏ ਅਸੀਂ ਹੁਣ?
ਚੱਲ ਚੱਲ ਅੰਦਰ ਜਾ।
ਤੁਸੀਂ ਆਂਦੇ ਜੇ ਆ।
ਨਹੀਂ, ਚੁੱਪ ਕਰਨਾ ਕਿ ਨਹੀਂ ਤੂੰ? ਚੁੱਪ ਕਰ।
ਮੇਰੇ ਹੁੰਦਾ ਹੀ ਆਹ ਕੋਹ ਹੁੰਦਾ ਤੇ ਮਗਰੋਂ ਕਿੰਦਾ ਹੋਊਗਾ।
ਭੈਣ ਜੀ, ਉਹਦੇ ਤਾਂ ਦਿਮਾਗ ਹੀ ਏਦਾਂ ਦਾ, ਜ਼ਬਾਨ ਹੀ ਏਡੀ ਏਡੀ ਲੰਮੀ ਰੱਬ ਨੇ ਲਾ ਛੱਡੀ।
ਇਹਦਾ ਕੱਲੀ ਦਾ ਦਿਮਾਗ ਏਦਾਂ ਦਾ ਹੋ ਗਿਆ।
ਅਸੀਂ ਨਹੀਂ ਨਾ ਕਰਨਾ ਇਹਦੇ ਵਰਗਾ, ਅਸੀਂ ਤੇ ਫਿਰ ਉਹਦੇ ਵਰਗੇ ਹੋ ਗਏ ਜੇ ਅਸੀਂ ਵੀ ਏਦਾਂ ਬੋਲੀ ਜਾਈਏ ਤੇ ਇੱਥੇ ਤਾਂ ਰੋਜ਼ ਕੰਜਰ ਕੜੀ ਪਈ ਰਹੂਗੀ।
ਇਹਨੂੰ ਕੋਈ ਭੈਣ ਜੀ ਟੱਕਰਿਆ ਹੀ ਨਹੀਂ ਅਜੇ ਕੋਈ ਉਦਾਂ ਦਾ।
ਮੈਨੂੰ ਕੀ ਕਰੀਏ ਫਿਰ ਹੁਣ, ਤਮਾਸ਼ਾ ਰੋਜ਼ ਲਾ ਛੱਡੀਏ? ਪਤਾ ਹੀ ਆ ਪ੍ਰੀਤ ਨੂੰ।
ਇਹਦੇ ਸਿਰ ਚੜਨਾ ਹੋਰ ਵੀ ਇਹਨੂੰ ਕੋਈ ਲੱਭਦੀ?
ਨਾ, ਹੋਰ ਇਹਨੂੰ ਕੋਈ ਨਹੀਂ ਲੱਭਦੀ।
ਇਹਦੇ ਸਿਰ ਹੀ ਚੜਨਾ ਵਾ, ਇਹੋ ਹੀ ਇਹਨੂੰ ਦੀਦੀ ਆ।
ਫਿਰ ਅਸੀਂ ਹੁਣ ਜੇ ਸਾਡੇ ਸਿਰ 'ਚ ਕੋਈ ਚੜ ਜੇ ਏਦਾਂ ਦਾ ਤੇ ਫਿਰ ਅਸੀਂ ਤੇ ਉਹ ਇਹਦੇ ਵਰਗੇ।
ਜੇ ਅਸੀਂ ਆਣ ਕੇ ਇੱਥੇ ਬੋਲ ਬੁਲਾਰਾ ਕਰੀਏ ਤਾਂ ਵੀ ਆਖਣੇ ਰਿਸ਼ਤੇਦਾਰ ਆਣ ਕੇ ਬੋਲਦੇ ਆ।
ਤੁਸੀਂ ਤੇ ਜਾਣ ਕੇ ਬੁਰੇ ਬਣਨਾ।
ਅਸੀਂ ਤੇ ਇਹਨਾਂ ਦੀ ਗੱਲ 'ਚ ਜੇ ਥੋੜਾ ਕੀਤੇ ਐਸੇ ਕਰਕੇ ਬੋਲਦੇ ਨਹੀਂ ਆ। ਉਦੋਂ ਜ਼ਿਆਦਾ ਹੀ ਬੋਲਣ ਡੇ ਤੇ ਮੈਂ ਫੇਰ ਆਈ, ਨਹੀਂ ਤੇ ਮੈਨੂੰ ਇਹ ਵੀ ਗੁੱਸੇ ਹੁੰਦੇ, ਆਖ ਦਿੰਦੇ ਐਵੇਂ ਕਿਸੇ ਦੇ ਘਰ ਦਖਲਅੰਦਾਜ਼ੀ ਨਹੀਂ ਕਰੀਦੀ।
ਨਹੀਂ, ਹੁਣ ਜਿੱਦਾਂ ਇਹ ਕਹਿ ਗਈ ਆ, ਕਿੰਨਾ ਕੁ ਕਹਿ ਗਈ ਆ।
ਆਹ
ਮੈਂ ਆਈ ਆ ਤਾਂ ਬਰਦਾਸ਼ਤ, ਜੇ ਹੋਰ ਕੋਈ ਹੁੰਦਾ ਨਾ ਇਹਦੀ ਮਾਂ ਜਾਂ ਭਰਾ ਪਿਓ, ਤੇ ਇਹਨੂੰ ਹੁਣੇ ਦੱਸ ਕੇ ਜਾਂਦੇ ਮਾਂ।
ਕਸੂਰ ਥੋੜਾ ਜਿਹਾ ਇਹਨਾਂ ਦਾ ਵੀ ਆ।
ਆਹੋ।
ਸੱਦੋ ਇਹਦੇ ਪਿਛਲਿਆਂ ਨੂੰ ਤੇ ਦੱਸੋ ਕਿਉਂ ਚੁੱਪ ਜੇ।
ਅੱਗੇ ਕਈ ਵਾਰ ਸੱਦਿਆ, ਆਉਣਾ ਵੀ ਕਿੰਨੇ ਉੱਥੋਂ, ਹੈ ਹੀ ਨਹੀਂ ਕੋਈ ਤੇ ਆਵੇ ਕੌਣ?
ਇਹ ਗੱਲ ਤੇ ਆ ਦੀਦੀ, ਤੁਹਾਡੇ ਤੋਂ ਪਹਿਲਾਂ ਮੈਂ ਮੰਮੀ ਨੂੰ ਹਜ਼ਾਰ ਵਾਰੀ ਕਹਿ ਚੁੱਕੀ ਆ, ਪਰ ਮੰਮੀ ਨੇ ਇੱਕੋ ਗੱਲ ਰੱਖੀ, ਕਿਸੇ ਨੇ ਨਹੀਂ ਆਉਣਾ। ਕਿਉਂ ਨਹੀਂ ਉਹ ਭੈਣ ਨੂੰ ਸੱਦਣਾ, ਮਿਸਨੀ ਜੀ ਨੂੰ?
ਉਹਨੂੰ ਸੱਦੋ ਵਾਕਿਆ ਹੀ।
ਉਹਨੂੰ ਸੱਦਣਾ ਤੇ ਪਤਾ ਲੱਗੇ ਵੀ ਹਾਂ ਆਹ ਕੁਛ ਆ। ਇਹ ਮੰਮੀ ਵੀ ਇਹ ਗੱਲੋਂ।
ਜੇ ਹੁਣ ਅਸੀਂ ਇੱਥੇ ਪੁੱਤ ਨਾ ਹੋਈਏ ਤੇ ਇਹ ਘੁਲਣਾ ਕਿ ਦੋਵੇਂ ਜਿੱਦਾਂ ਕੋਈ ਖਾ ਖਾ ਆਉਂਦੀ ਵੀ ਘੁਲੀਏ।
ਮਾੜੀ ਗੱਲ ਆ, ਮਾੜੀ ਗੱਲ ਆ। ਮੈਂ ਤਾਂ ਮਾਸੀ ਦਾ ਕਰਕੇ ਆ ਗਈ, ਮੈਂ ਚੱਲ ਮਿਲ ਕੇ ਆਉਣੀ ਆ।
ਚੱਲ ਕੋਈ ਨਹੀਂ, ਆਉਣਾ ਨਹੀਂ ਤੂੰ
ਕੋਈ ਨਹੀਂ ਆ, ਤੁਸੀਂ ਨਾ ਟੈਨਸ਼ਨ ਲਓ, ਆਉਣਾ
ਉਹ
ਆਉਣਾ।
ਨਹੀਂ ਆ।
ਨਹੀਂ, ਮੈਂ ਪਰ
ਬਹਿ ਜਾ, ਬਹਿ, ਤੂੰ ਚਾਹ ਪੀ ਕੇ ਜਾਈ ਮੇਰੇ ਧੀ, ਬਹਿ ਜਾ।
ਤੂੰ ਬਹਿ ਬਹਿ ਜਾ।
ਨਹੀਂ ਨਹੀਂ, ਮੈਂ ਨਹੀਂ ਚਾਹ ਪੀਣੀ।
ਹੱਦ ਹੋਈ ਆ।
ਏਦਾਂ ਘਰ ਆਏ ਨੂੰ ਬੰਦਾ ਕਹਿ ਦੇ ਤੇ ਫਿਰ ਜੀ ਥੋੜਾ ਕਰਦਾ।
ਬੰਦਾ ਖਲੋਤਾ ਬੰਦਾ ਵੇਂਦਾ ਵਾ, ਇਹਨੇ ਤੇ ਲਾ ਕੇ ਸਾਰਿਆਂ ਦੀ ਰਾਤੀ ਮੈਨੂੰ ਜਿੱਦਾਂ
ਤੁਸੀਂ ਦੱਸ, ਤੁਸੀਂ ਮੇਰੀ ਗੱਲ ਮੰਨੋ, ਗੁੱਸਾ ਨਾ ਕਰਿਆ ਕਰੋ, ਅਸੀਂ ਵੀ ਤਾਂ ਰਹਿਣ ਹੀ ਡਏ ਆ।
ਇਹਨੇ ਨੀ ਮਿਲਣਾ ਵਰਤਣਾ। ਆਹੋ।
ਕੋਈ ਗੱਲ ਨਹੀਂ ਦੀਪ, ਤੁਹਾਡੀ ਗੱਲ ਹੋਰ ਆ। ਤੇਰੇ ਭਾਜੀ ਨੇ ਕਿਤੇ ਸੁਣ ਲਿਆ ਵੀ ਆਹ ਗੱਲ ਕਹੀ ਆ, ਉਹਨੇ ਮੈਨੂੰ ਉੱਕਾ ਹੀ ਨਹੀਂ ਆਉਣ ਦੇਣਾ।
ਪੁੱਤ, ਤੁਹਾਡਾ ਵਾ ਘਰ ਦਾ ਮਸਲਾ, ਕੋਈ ਨਹੀਂ ਖਵਾਉਂਦਾ। ਤੁਹਾਡਾ ਘਰ ਦਾ ਮਸਲਾ, ਕੋਈ ਖਵਾਉਂਦਾ ਹੀ ਨਹੀਂ ਇਹ ਗੱਲਾਂ ਜਿੰਨੀਆਂ ਉਹਨੂੰ ਕਹਿ ਦਿੱਤੀਆਂ ਮੈਂ ਤਾਂ ਵੀ ਭਲੀ ਮਾਨਸ ਵਾ ਵਿਚਾਰੀ।
ਹਾਂ,
ਪ੍ਰੀਤ, ਜਦੋਂ ਹੁਣ ਇਹਨੇ ਵੱਖਰੀ ਹੋ ਗਈ, ਇਹਨੂੰ ਕਿੰਨੇ ਮਿਲਣਾ? ਇਹਨੂੰ ਕਿੰਨੇ ਪੁੱਛਣਾ? ਇਹਦੇ ਵੜਨਾ ਨਹੀਂ ਕਿਸੇ ਨੇ ਵੀ।
ਚੱਲ ਕੋਈ ਨਹੀਂ, ਤੁਸੀਂ ਮਾਸੀ ਨੂੰ ਰੋਟੀ ਪਾਣੀ ਖਵਾਓ।
ਹਾਂ,
ਬਹਿ ਜਾਓ, ਮੈਂ ਚਾਹ ਕਰਨ ਲੱਗੀ, ਬਹਿ ਜਾਓ
ਤੇ ਬਹਿ ਜਾ ਤੂੰ ਵੀ।
ਆ ਮੈਂ ਚਾਹ ਨਹੀਂ ਪੀਣੀ ਭੈਣਾ, ਮੁੜ ਕੇ ਮੇਰੇ ਮੂੰਹ ਹੋਰ
ਤੁਸੀਂ।
ਦੀਪ, ਵੱਧ ਘੱਟ ਤੇ ਮੈਂ ਕਰਦੀ ਨਹੀਂ ਪੁੱਤ, ਤੂੰ ਆਪਣੀ ਰੋਟੀ ਵੱਖਰੀ ਕਰ, ਠੀਕ ਆ?
ਕੁਛ ਬੋਲੂਗੀ।
ਇਹਨੂੰ ਲੁੱਟਣ ਦੇ ਬੁੱਲੇ ਕੱਲੀ ਨੂੰ।
ਭੈਣ ਜੀ, ਰੋਟੀ ਤੇ ਚੱਲ ਵੱਖਰੀ ਕਰ ਲੂਗੀ, ਤੇ ਕੀ ਤੁਸੀਂ ਇਹੋ ਜਿਹੇ ਬਗਾਨੇ ਘਰ ਚ ਆਣ ਕੇ ਰੋਟੀ ਵੱਖਰੀ ਹੋ ਜੇ।
ਸਾਡੇ ਕੋਲ ਏਦਾਂ ਦਾ ਨਹੀਂ ਸੀਨ ਵੇਖਿਆ ਜਾਂਦਾ। ਅੱਜ ਤਾਂ ਅੱਖੀ ਕੰਨੀ ਵੇਖ ਲਿਆ, ਅੱਖੀ ਖਾਦਾ ਮੋਹਰਾ ਕੌਣ ਜਰੂਗਾ।
ਮੇਰੀ ਗੱਲ ਸੁਣੋ, ਕਦੀ ਕਦੀ ਤੁਸੀਂ ਆਉਣਾ ਵਾ, ਕਿਉਂ ਬੁਰੇ ਬਣਦੇ ਤੁਸੀਂ?
ਅਸੀਂ ਨਾ ਆਪਣੀ ਧੀ ਦੇ ਮਗਰ ਬੁਰੇ ਬਣਾਂਗੇ ਤੇ ਕੌਣ ਬਣੂਗਾ? ਜੇ ਏਦਾਂ ਹੁਣ ਮੈਂ ਸੁਣ ਕੇ ਚੱਲ ਗਈ ਤਾਂ ਉਹਦਾ ਝਾਕਾ ਖੁੱਲ ਜਾਣਾ, ਲੈ ਮਾਸੀ ਇੱਥੇ ਕਿਹੜੀ ਬੋਲੀ ਹੈ। ਮੇਰਾ ਇਰਾਦਾ ਨੂੰ ਮੱਤ ਦੇ ਕੇ ਹੀ ਜਾਵਾਂ ਥੋੜੀ ਜਿਹੀ, ਇਹਨੇ ਮੈਨੂੰ ਕੂਣ ਦਿੰਦੀ।
ਮੈਨੂੰ ਤਾਂ ਲੱਗਦਾ ਭੈਣ ਜੀ ਤੁਸੀਂ ਵੀ ਦਵਿੰਦਰ ਵਰਗੇ ਹੀ ਹੋ, ਤੁਸੀਂ ਦੇਖੋ ਜੇ ਕੀ ਕਰਨ ਡੇ ਤੁਸੀਂ, ਗੱਲ ਥੱਲੇ ਸੁੱਟਣੀ ਕਿੱਦਾਂ।
ਦਵਿੰਦਰ ਵਰਗੇ ਨਹੀਂ, ਦਵਿੰਦਰ ਦਵਿੰਦਰ ਨੇ ਕਰਨਾ ਆਪਣੇ ਵਰਗੇ ਸਾਨੂੰ।
ਚੱਲ ਆ ਨੀ, ਆ ਜਾ, ਰੋਟੀ ਪਾਣੀ ਬਣਾਈਏ, ਰਹਿਣ ਦੇ।
ਦਵਿੰਦਰ ਵਰਗੇ ਹੀ ਉਹ। ਦਵਿੰਦਰ ਚਾਹੁੰਦੀ ਮੇਰੇ ਵਰਗੇ ਹੋਣ, ਤੇ ਜੇ ਕਿਤੇ ਮੇਰੇ ਵੱਸ ਹੋਵੇ ਤਾਂ ਮੈਂ ਦਵਿੰਦਰ ਨੂੰ ਸਿੱਧਿਆਂ ਵੀ ਕਰ ਜਾਂ।
ਮਾਸੀ ਨਾ ਬੁਰੇ ਬਣੋ ਤੁਸੀਂ, ਚੁੱਪ ਰਹੋ।
ਆਹੋ, ਤੂੰ ਖਾ ਕੇ ਕੋਈ ਛਿੱਤਰ ਦਾ ਪਟਾ ਜੁੰਡੇ।
ਓਹੋ।
ਆ ਕਿੰਨਾ ਕੁ ਬਕ ਗਈ ਏ। ਤੂੰ ਜਰ ਲੈਣੀ, ਮੇਰੇ ਕੋਲ ਨੀ ਜਰੀਆਂ ਗਈਆਂ, ਮੈਂ ਤੇ ਸੁਣ ਸੁਣ ਕੇ ਇੱਥੇ ਪਾਣੀ ਪਾਣੀ ਹੋ ਗਈ ਆ।
ਭੈਣ ਜੀ ਚੁੱਪ ਕਰੋ, ਐਵੇਂ ਬਾਹਰ ਲੋਕੀ ਸੁਣਨਗੇ, ਚੁੱਪ ਕਰੋ ਤੁਸੀਂ, ਚੁੱਪ ਨਹੀਂ ਕਰਦੇ, ਚੁੱਪ ਕਰੋ।
ਮੰਮੀ ਤੁਸੀਂ ਫੇਰ ਆ ਗਏ ਜੇ, ਤੁਹਾਨੂੰ ਮੈਂ ਕਿਹਾ ਚਲੋ ਤੁਸੀਂ ਅੰਦਰ।
ਨਹੀਂ ਭੈਣਾ ਚੁੱਪ ਕਰਾ ਦੇ, ਕੀ ਐਵੇਂ ਡੰਡ ਦਵਾਈ ਪਾਉਣੀ।
ਐਡੀ ਭੂਏ ਚੜਾਈ।
ਚੱਲ ਮੈਂ ਲੈ ਆਵਾਂ ਉਹ।
ਕਿਤੇ ਮੇਰੇ ਵਰਗੀ ਦਾ ਟੇਟੇ ਚੜੀ ਹੋਵੇ ਨਾ ਤੇ ਇਹਦੇ ਮੈਂ ਵਾਲ ਘੁਮਾ ਘੁਮਾ ਕੰਧ ਨਾ ਮਾਰਾਂ, ਵੇ ਫਿਰ ਮੱਥੇ ਚੋਂ ਗੰਦਾ ਖੂਨ ਕੱਢਦੀ।
ਹਾਂ, ਇਹ ਜੂੰਡੇ ਪੁੱਟਣੇ ਆ, ਆ ਪੁੱਟ ਸਹੀ ਤੂੰ ਜੂੰਡੇ, ਇੱਕ ਵਾਰੀ ਆ ਸਹੀ ਇੱਧਰ ਅੰਦਰ। ਤੇਰੇ ਧੌਲੇ ਨਾ ਚੌਤੇ ਬੁੱਢੇ ਬਾਰੇ ਸਾਰੇ, ਤੇ ਤੂੰ ਕੀ ਆਖੇਗੀ? ਤੈਨੂੰ ਅਜੇ ਪਤਾ ਨਹੀਂ ਆ ਦਵਿੰਦਰ ਚੀਜ਼ ਕੀ ਆ। ਲੋਕੀ ਤੇ ਦਵਿੰਦਰ ਦੇ ਨਾਂ ਤੋਂ ਡਰਦੇ ਆ ਤੇ ਤੂੰ ਗੁੱਤ ਨੂੰ ਹੱਥ ਪਾਉਣ ਨੂੰ ਫਿਰਦੀ ਆ। ਆ ਸਹੀ, ਤੈਨੂੰ ਮੈਂ ਦੱਸਾਂ, ਤੈਨੂੰ ਦਵਾਂ ਤਨੇਸ਼ੜੀਆਂ ਤੈਨੂੰ ਚੰਗੀ ਤਰ੍ਹਾਂ। ਤੈਨੂੰ ਘਰ ਆਣ ਕੇ ਮੈਨੂੰ ਡਰਾਵੇ ਦੇਣ ਡਈ ਆ, ਕਿੱਡੀ ਜੱਜ ਲੱਗੀ ਮੇਰੇ ਤੇ।
ਨਹੀਂ ਹੋਣੀਏ, ਨਹੀਂ ਹੋਣੀਏ, ਕਿਉਂ ਤੂੰ ਬਰਿਆਈ ਲੈਣ ਦਾ ਠੇਕਾ ਕੀਤਾ? ਵੇਲਾ ਕਿ ਵੇਲਾ ਤਾਂ ਵੇਖ ਲਿਆ ਕਰ, ਅਜੇ ਬੈਠੀ ਆ ਤੇ ਤੂੰ ਬੋਲੀ ਚਲੀ ਜਾਂਦੀ, ਬੋਲੀ ਚਲੀ ਜਾਂਦੀ।
ਇਹ ਕੌਣ ਹੁੰਦੀ ਆ ਮੇਰੇ ਜੂੰਡਿਆਂ ਨੂੰ ਹੱਥ ਪਾਉਣ ਵਾਲੀ ਹੈ?
ਇਹ ਤਾਂ
ਇਹ ਹਰ ਵਾਰੀ ਦਾ ਇਹੋ ਇਹੋ ਕੰਜਰਖਾਨਾ ਹੁੰਦਾ, ਆਣ ਕੇ ਵੀ ਤੇ ਕਪੱਤ ਪਾਉਣਾ ਇਹਨੇ। ਹੈਂ?
ਮੇਰੀ ਤੇ ਸੁਣ ਲਾ, ਤੂੰ ਠੇਕਾ ਲੈ ਲਿਆ ਵਾ ਉਹਦੇ ਨਾਲ ਬੋਲਣ ਬੁਲਾਉਣ ਦਾ, ਉਹ ਤੇ ਕਿਉਂ ਉਦਾਂ ਦੀ ਉਹ ਤਾਂ
ਉੱਤੋਂ ਉਹਦੀ ਭਣੇਵੀਂ ਗਲਤੀਆਂ ਕਰਦੀ ਫਿਰਦੀ ਆ ਤੇ ਇਹ ਪਰਦੇ ਪਾਉਣ ਆ ਜਾਂਦੀ ਆ। ਜੇ ਮਾਤਾ ਮੇਰੇ ਕਦੇ ਦੌੜ ਥੱਲੇ ਆ ਗਈ ਨਾ ਤਾਂ ਮੈਂ ਵੇਖ ਲਈ ਗੁੱਤ ਦਾ ਵਾਲ ਵਾਲ ਕਰ ਦੇਣਾ ਈ, ਮੈਂ ਨਹੀਂ ਸਿਆਣੀ ਵੇਖਣੀ ਵੀ ਸਿਆਣੀ ਆ।
ਮੈਂ ਤੈਨੂੰ ਕੀ ਕਹਿਣ ਡਈ ਆ ਵੀ ਤੂੰ ਜ਼ਰੂਰ ਬਰਿਆਈ ਲੈਣੀ ਇਹਦੇ ਸਾਹਮਣੇ, ਐਵੇਂ ਬੋਲੀ ਜਾਂਦੀ, ਤਾਂ ਬੱਦਲਾਂ ਨੂੰ ਚੜੀ ਜਾਂਦੀ ਆ। ਹਾਂ ਵੀ ਆ ਜਾ।
ਬਰਿਆਈ ਤੇ ਦਵਾਉਣ ਡਈ ਆ, ਬਰਿਆਈ ਤੇ ਉਹ ਦਵਾਉਣ ਡਈ ਚਵਲ ਜਿਹੜੀ ਉੱਥੇ ਚੰਦ ਚੜ੍ਹਦੀ ਫਿਰਦੀ, ਤੈਨੂੰ ਉਹ ਨਹੀਂ ਦਿਖਦੀ।
ਵੇਖ ਲਾ।
ਮਾਤਾ ਮੈਂ ਤੈਨੂੰ ਚੰਗੀ ਭਲੀ ਜਿਹੜੀ ਉਹ ਗੰਦੀ ਦੇਖਦੀ ਆ ਤੇ ਜਿਹੜੀ ਗੰਦੀ ਉਹ ਤੈਨੂੰ ਚੰਗੀ ਦਿਖਦੀ ਆ।
ਹਾਏ ਇਹ ਨਹੀਂ ਹੋਣੀ ਮੇਰੀ ਸੁਣ ਲਾ, ਮੈਂ ਕਹਿੰਦੀ ਆਵਾਜ਼ ਬਾਹਰ ਨਾ ਨਿਕਲੇ ਤੇ ਤੂੰ ਬੱਦਲਾਂ ਨੂੰ ਚੜ੍ਹਦੀ ਜਾਂਦੀ ਆ। ਆਂਦੇ ਲੋਕ ਬਾਹਰ ਘਰ ਅੰਮਾ ਜਾਇਆ ਤੇ ਬਾਹਰ ਲੋਕ ਪਰਾਇਆ ਹਨਾ, ਤੇ ਤੈਨੂੰ ਕਹਾਵਤ ਦਾ ਪਤਾ ਕਿ ਨਹੀਂ? ਤੇ ਤੂੰ ਘਰ ਆਏ ਨੂੰ ਡਈ ਆ, ਬੱਦਲੀ ਚੜਨ ਡਈ ਆ।
ਪਤਾ ਤੇ ਹੈਗਾ ਵਾ। ਇਹ ਕਾਹਦੀ ਅੰਮਾ ਜਾਈ ਆ? ਇਹ ਤੇ ਮੇਰੀ ਵੈਰੀ ਦੁਸ਼ਮਣ ਵਾ। ਜਦੋਂ ਆਉਂਦੀ ਆਣ ਕੇ ਚੀਜ਼ਣੀਆਂ ਜਿਹਾ ਲਾ ਦਿੰਦੀ ਆ। ਉਹੋ ਜਿਹੀ ਸਗਾਤ ਸਾਡੀ ਆ ਜਿਹੜੀ ਨਿੱਕੀ ਨਿੱਕੀ ਗੱਲ ਘਰ ਦੀ ਦੱਸੀ ਦੀ।
ਹਾਏ
ਅੱਡ ਕਰ ਦੋ ਇਹਨੂੰ, ਕਰਕੇ ਵੇ ਹੱਡ ਭਲਾ ਕਿਹਦੇ ਨਾਲ ਕਰਦੀ ਆ।
ਆ ਪੁੱਤ ਠੰਡੇ ਬਹਿ ਬਹਿ ਬਹਿ।
ਇੱਥੇ ਰਹੂੰ ਤੇ ਜੁੱਤੀ ਦੇ ਜ਼ੋਰ ਤੇ ਰਹੂੰ, ਤੈਨੂੰ ਮੈਂ ਦੱਸਤਾ ਹੀ ਤੈਨੂੰ।
ਇਹ ਕਹਾਵਤ ਵਾ, ਕਹਾਵਤ ਸਿੱਖੀ ਦੀ ਹੁੰਦੀਆਂ ਇਹੋ ਜੀਆਂ ਬੋਲੀ ਦੇ।
ਆ ਮੈਂ ਨਹੀਂ ਇਹੋ ਜਿਹਾ ਘਰ ਦਾ ਸੁਣਦੀ ਮਾਤਾ, ਤੂੰ ਸੁਣਨ ਗਿੱਜੀ ਆ। ਉਹ ਜਿਹੜੀ ਆਈ ਸੀ ਉਹ ਕਰਨ ਆਈ ਫੱਫੇ ਕੁੱਟਣੀ ਸਾਡੇ ਘਰ, ਉਦੋਂ ਤੇਰੀ ਨੂੰਹ ਤੇ ਹੀ ਅਗਲੀ ਹੱਥ ਚੁੱਕ ਕੇ ਗਈ ਆ ਤੇ ਅੱਜ ਸਤਿ ਸ੍ਰੀ ਅਕਾਲ ਬਣਾਏ ਸੱਜੇ ਪਿੱਟੋਂ ਨਿਕਲੀ ਇਹਦੀ ਮਾਸੀ ਇਹਦੀ।
ਹਾਏ ਹਾਏ
ਸਿਰ ਤੇ ਤੇਰਾ ਪਾਣ ਵਾਲਾ ਹੋਇਆ ਈ ਉਹ, ਮੈਂ ਸੱਚ ਦੱਸਦੀ ਆ, ਠੀਕ ਆ?
ਹਾਏ ਨਹੀਂ ਬਸ ਕਰ ਆ ਮਾਤਾ ਜੀ, ਬਸ ਕਰੋ, ਬਸ ਕਰੋ, ਮੇਰਾ ਸਿਰ ਪੀੜ ਹੋਣ ਡੈ ਪਿਆ, ਮੈਂ ਤੈਨੂੰ ਸਮਝਾਉਣ ਆਈ,
ਮਾਤਾ ਮਾਤਾ ਅਜੇ ਤੇ ਜੋਬਨ ਘਰ ਨਹੀਂ ਆ, ਜੇ ਕਿਤੇ ਜੋਬਨ ਘਰ ਹੁੰਦਾ ਤੇ ਇਹਦੀ ਗੁੱਤੇ ਵਾਲਾ ਅਸੀਂ ਦੋਵਾਂ ਨੇ ਦੇ ਦੇਣਾ ਸੀ। ਇਹ ਕੌਣ ਹੁੰਦੀ ਆ ਆਣ ਕੇ ਇੱਥੇ ਗੱਲਾਂ ਵੰਨ ਸਵੰਨੀਆਂ ਡਈ ਕਰਨ ਇੱਥੇ।
ਮੈਂ ਸਮਝਾਉਣ ਆਈ ਮੇਰੀ ਸੱਸ ਜੀ, ਚੁੱਪ ਕਰ ਜਾ, ਚੁੱਪ ਕਰ ਜਾ, ਮੈਂ ਤੇਰੇ ਗਾੜੀ ਹੱਥ ਜੋੜਦੀ, ਚੁੱਪ ਕਰ, ਚੁੱਪ ਕਰ।
ਆਹੋ ਮੈਨੂੰ ਹੀ ਚੁੱਪ ਕਰਾਇਆ ਕਰੋ, ਮੈਨੂੰ ਕੋਈ ਮੈਂ ਨਹੀਂ ਦਵਾਈ ਦੂਈ ਦੇ ਦਿਓ ਤੇ ਮੇਰਾ ਕੰਮ ਕਰੋ, ਇਹਨੂੰ ਰੱਖੋ ਇੱਥੇ।
ਤੂੰ ਮੇਰੀ ਬੀਬੀ ਧੀ ਹੈ ਨਾ, ਚੁੱਪ ਕਰ, ਤੂੰ ਮੇਰੀ ਬੀਬੀ ਧੀ ਹੈ।
ਨਹੀਂ ਮੈਂ ਨਹੀਂ ਬੀਬੀ, ਮੈਂ ਬੀਬੀ ਕਿੱਥੇ ਆ, ਮੇਰਾ ਖਾਨਦਾਨ ਨਾ ਰੋਲਦੀਆਂ ਨਖੱਤੀਆਂ, ਇਹਨਾਂ ਦਾ ਬਹਿ ਜੇ ਬੇੜਾ ਨਹੀਂ ਇਹਨਾਂ ਦਾ।
ਹਾਏ ਹਾਏ ਨੀ ਨਾ ਖਪਿਆ ਕਰ, ਚੱਲ ਚੁੱਪ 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 ਪਤਾ ਕੀ ਆ, ਬੁਰੇ ਲੱਗੀਦਾ, ਤੂੰ ਉਹਦੇ ਵਰਗੀ ਆ।
ਉਹ ਨੀ ਨਖੱਤੀ ਬੁਰੀ ਲੱਗਦੀ, ਕੁੜਮਾਂ ਦੇ ਪਿੰਡ ਆਣ ਕੇ ਬੈਠੀ। ਅੰਦਰ ਆਵੇ ਸਹੀ ਇੱਕ ਵਾਰੀ, ਇਹਨੂੰ ਮੈਂ ਦੱਸਾਂ ਵੀ ਦਵਿੰਦਰ ਚੀਜ਼ ਕੀ ਆ।
ਹੁਣ ਤੇਰਾ ਹੌਲੀ ਬੋਲ, ਹੌਲੀ ਬੋਲ, ਤੈਨੂੰ ਮੈਂ ਕਹੀ ਜਾਂਦੀ, ਤੂੰ ਬੱਦਲ ਹੀ ਚੜੀ ਜਾਂਦੀ ਆ।
ਮੈਨੂੰ ਹੌਲੀ ਬੁਲਾ, ਉਹ ਜਿਹੜੀ ਇੱਥੇ ਆਣ ਕੇ ਡਈ, ਇੱਥੇ ਅੰਤਰਾ ਕਾਲਾ ਮੂੰਹ ਕਰਾਉਣ ਡਈ ਸਾਰਿਆਂ ਦੇ।
ਤੂੰ ਚੁੱਪ ਕਰਨਾ ਕਿ ਨਹੀਂ ਕਰਨਾ?
ਲੈ ਜਾਓ।
ਚੰਗਾ। ਆਖੇ ਲੱਗਦੀ ਤੂੰ।
ਮੇਰੇ ਮੋਢਿਆਂ ਤੇ ਨਾ ਚੜ੍ਹ, ਤੈਨੂੰ ਮੈਂ ਦੱਸਤਾ ਹੀ, ਅਜੇ ਤੁਹਾਨੂੰ ਪਤਾ ਨਹੀਂ ਵੀ ਦਵਿੰਦਰ ਚੀਜ਼ ਕੀ ਆ। ਹਾਂ, ਉਹ ਤੇ ਵੀਡੀਓ ਨਾ ਡਿਲੀਟ ਹੁੰਦੀ ਨਾ, ਤੇ ਤੁਹਾਡੇ ਸਾਰਿਆਂ ਦੇ ਤੌਲੇ ਚੁੱਕ ਦੇਣੇ ਸੀ ਮੈਂ।
ਗਲਾ ਘੁੱਟ ਮੇਰਾ।
ਨਹੀਂ, ਮੈਂ ਕਿਉਂ ਗਲਾ ਘੁੱਟਾਂ?
ਘੁੱਟ ਦੇ ਗਲਾ, ਨਾਲੇ ਵੇਖੂਗੀ, ਵੇਖੂਗੀ।
ਬਾਹਰ ਚੱਲ ਮੇਰੇ ਕਮਰੇ ਚੋਂ, ਚੱਲ, ਮੈਂ ਸੌਣਾ ਘੜੀ।
ਹਾਏ।
ਪਰੇ ਜਾ ਕੇ, ਸਭ ਰਲੇ, ਚੋਰ ਕੁੱਤੀ ਸਭ ਰਲ ਗਏ ਆ, ਇਹਨਾਂ ਤੇ ਗੰਦ ਪਾਇਆ। ਇੱਕ ਇਹ ਆ ਜਾਂਦੀ ਤੀਜੇ ਕੁ ਦਿਨ ਝੋਲਾ ਚੁੱਕ ਕੇ, ਕੁੜੀ ਨੂੰ ਮਿਲਣ ਆਈ ਆ। ਆਈ ਮਿਲਣ, ਲੈ ਜਾ ਇਹਨਾਂ ਨੂੰ ਨਾਲ ਹੀ, ਇਹਨਾਂ ਨੂੰ ਵਗ ਨੂੰ ਇਹਨੂੰ।
ਨਹੀਂ ਹੋਣੀ ਏ, ਹੋਣੀ ਏ, ਚੁੱਪ ਕਰ, ਚੁੱਪ ਕਰ ਜਾ। ਹੁਣ ਤੇਰੀ ਆਵਾਜ਼ ਆਈ ਨਾ ਬਾਹਰ, ਤੇਰਾ ਮੈਂ ਸਰ੍ਹਾਣਾ ਰੱਖ ਕੇ ਤੇਰਾ ਸਾਹ ਗੁੰਮ ਕਰ ਦੇਣਾ, ਵੇਖੀਂ ਤੇਰਾ।
ਉਹਦਾ ਕਰ, ਉਹਦਾ ਕਰ, ਮੂੰਹ ਕਾਲੀ ਆ।
ਸਦੈਣ ਔਂਤਰੀ, ਸਿਰ ਖਾ ਲਿਆ ਕਿਤੇ ਮੇਰਾ ਇਹਨੇ।
ਇਹ ਭੈਣ ਜੀ ਸ਼ਦੈਣ ਵਾ?
ਤੇ ਸਦੈਣ ਹੀ ਆ।
ਇਹ ਸ਼ਦਾਈਆਂ ਵਾਲੀਆਂ ਮਾਰਨ ਡਈ ਆ।
ਬਕੜਵਾ ਕਰਨ ਡਈ ਆ।
ਬੁੱਢੇ ਵਾਰੇ ਮੇਰੇ ਤੌਲੇ ਚੁਗਣ ਡਈ। ਜੇ ਮੇਰੀਆਂ ਨਹੁੰਆਂ ਨੂੰ ਲੱਗ ਜੇ ਪਤਾ ਤੇ ਇਹਨੂੰ ਚੀਰ ਪਾੜ ਕੇ ਇੱਥੇ ਜਾਣ।
ਭੈਣ ਜੀ, ਤੁਸੀਂ ਵੀ ਗੱਲ ਕਿੰਨੀ ਵਧਾਉਣ ਡਏ ਜੇ। ਤੁਹਾਨੂੰ ਮੈਂ ਕਿਹਾ ਚੁੱਪ ਕਰੋ ਤੁਸੀਂ।
ਗੱਲ ਕਾਹਦੀ ਵਧਾਉਣ ਡਈ? ਏਦਾਂ ਦੀਆਂ ਮੈਂ ਸੁਣਦੀ ਆਣ ਕੇ।
ਉਹਨੇ ਫੇਰ ਬਲੱਸਣੀ
ਉਹਨੂੰ ਤੇ ਥੱਲੇ ਲਾਇਆ ਹੀ ਲਾਇਆ, ਕਿਉਂ ਬਲੱਸਣੀ ਆ? ਕੱਢ ਇਹਨੂੰ ਬਾਹਰ ਭਲਾ।
ਹਾਏ ਹਾਏ ਭੈਣ।
ਹੱਦ ਹੋਈ। ਨਹੀਂ, ਜਾ ਪਰੇ ਚੱਲ ਜਾ ਤੂੰ, ਉੱਤੇ ਆਪਣੇ ਦਾਬਾ ਪਾਇਆ ਇਹਦਾ, ਜਦੋਂ ਮਰਜ਼ੀ ਤੈਨੂੰ ਫੜ ਕੇ ਘੁਮਾ ਦਿੰਦੀ, ਤੂੰ ਗਾੜੀ ਚੁੱਪ ਕਰ ਰਹਿਨੀ ਆ।
ਹਾਏ ਹਾਏ, ਤੇ ਭੈਣ ਜੀ, ਤੁਸੀਂ ਹੁਣ ਜੁੰਡੀਆਂ ਜੁੰਡੀ ਹੋ ਕੇ ਜਾਣਾ ਇੱਥੇ?
ਕੀ ਅਸੀਂ ਆਂਢ ਗੁਆਂਢ ਮੇਰਾ ਆਖੂਗਾ ਕਿ ਉਹਦੀ ਮਾਸੀ ਆਣ ਕੇ ਬੋਲਣ ਡਈ ਆ, ਤੁਸੀਂ ਆਖਿਆ ਚੁੱਪ ਕਰੋ ਵੀ।
ਭੈਣ ਜੀ, ਉਹ ਤੇ ਤੇਰੇ ਕੋਲ ਨਹੀਂ ਸੂਤਰ ਆਉਂਦੀ, ਹੈਂ? ਇਹਨੂੰ ਕੀ ਜਾਣਦੀ ਆ ਉਹ?
ਕਰ ਲੈਂਦੀ ਹੁੰਦੀ ਬਥੇਰੀ ਇਹ ਵੀ ਸੂਤਰ, ਕਰ ਲੈਂਦੀ ਆ, ਮੈਨੂੰ ਤਾਂ ਲੋੜ ਹੀ ਨਹੀਂ ਇੰਨੀ ਕਰਨ ਦੀ।
ਆ ਮੇਰੇ ਹੁੰਦਾ ਤੋਂ ਵਿਚਾਰੀ ਕੂਣ ਹੀ ਨਹੀਂ ਡਈ।
ਤੇ ਹੁਣ ਕੀ ਰੌਲਾ ਪਾਈ ਜਾਵੇ ਐਵੇਂ?
ਲੋਕਾਂ ਨੂੰ ਵਿਖਾਈਏ ਅਸੀਂ ਤਮਾਸ਼ਾ ਲਾ ਕੇ, ਤੁਸੀਂ ਹੱਦ ਹੋ
ਇਹਦਾ ਸ਼ਦਾਪੁਣਾ ਤੇ ਨਿਕਲ ਜਾਣਾ ਵਾ, ਜੇ ਕਿਤੇ ਮੇਰੇ ਵੱਸ ਪਈ ਹੋਵੇ ਨਾ, ਤੇ ਇਹਨੂੰ ਮੈਂ ਚੌਂ ਦਿਨਾਂ ਚ ਸਿੱਧਾ ਕਰਦਾਂ।
ਭੈਣ ਜੀ, ਜਿੱਦਾਂ ਦੇ ਬੋਲਣ ਡਏ, ਮੈਂ ਫੇਰ ਅੰਦਰੋਂ ਤੜਫਦੀ
ਤੇ ਆ ਜਾ, ਮੈਨੂੰ ਡਰ ਆ, ਭੈਣ ਜੀ, ਡਰ ਹੋਊਗਾ ਤੁਹਾਨੂੰ, ਸਾਨੂੰ ਕੋਈ ਨਹੀਂ। ਅਸੀਂ ਇਹ ਤਾਂ ਧੀ ਦਿੱਤੀ ਆ, ਅਸੀਂ ਧੀ ਦੇ ਮਗਰ ਆਉਣਾ ਵਾ।
ਹਾਏ ਹਾਏ, ਤੇ ਸਾਡੀ ਵੀ ਤੇ ਨਹੁੰ ਆ, ਅਸੀਂ ਉੱਥੇ ਦੱਸ ਵੀ ਹੁਣ ਮੇਲਾ ਹੀ ਲਾ ਛੱਡੀਏ, 24 ਘੰਟੇ ਮੇਲਾ ਹੀ ਲਾ ਛੱਡੀਏ।
ਇਹਦਾ ਇਰਾਦਾ ਵੀ ਹੁਣ ਸਿਰੋਂ ਏਦਾਂ ਵਾ ਤੇ ਉਹਨੂੰ ਜਦੋਂ ਮਰਜ਼ੀ ਫੜਕਾ ਦਿਆ ਕਰੇ ਤੇ ਵਾਲਾਂ ਤੋਂ ਫੜ ਲਿਆ ਕਰੇ।
ਕਿਉਂ ਸਿਰੋਂ ਏਦਾਂ? ਦੋ ਧੀਆਂ ਉਹਦੀਆਂ ਰਾਜੀ ਰਹਿਣ, ਧੀਆਂ ਉਹਦੀਆਂ ਮੁਟਿਆਰ ਹੋਣ ਡਈਆਂ ਵਾ।
ਉਹ ਤੇ ਅੱਗੇ ਵਿਚਾਰੀ ਦੁਖੀ ਆ ਤੇ ਦੁਖੀਆਂ ਨੂੰ ਇਹ ਦੁਖੀ ਕਰਦੀ ਆ।
ਮੈਂ ਤਾਈਓ ਤੇ ਕਹਿਣ ਡਈ, ਤੁਸੀਂ ਚੁੱਪ ਕਰੋ, ਤੁਸੀਂ ਕਿਉਂ ਡਏ ਆਪਣਾ ਏਦਾਂ ਸੰਘ ਕੈਡਾ ਡਾ ਤੁਸੀਂ ਬੋਲ ਬੋਲ
ਜੇ ਗਲ ਨੂੰ ਨਹੀਂ ਲਾਉਣਾ ਤੇ ਤੁਸੀਂ ਓਦਾਂ ਹੀ ਉਹਨੂੰ ਵਿਚਾਰੀ ਨੂੰ ਖਾਣ ਦਿਓ ਦੋ ਰੋਟੀਆਂ।
ਤੇ ਭੈਣ ਜੀ, ਗਲ ਨੂੰ ਹੋਰ ਕੋਈ ਲਾਉਣ ਡਿਆ ਇੱਥੋਂ? ਹਾਂ, ਕਿੱਦਾਂ ਦੀ ਤੁਸੀਂ
ਭੈਣ ਜੀ, ਤੁਸੀਂ ਤਾਂ ਲਾਉਣੇ ਗਲ ਤੇ ਤੁਸੀਂ ਉਹਦੀ ਵੀ ਕਰਦੇ, ਦੋਗਲੇ ਜੇ ਤੁਸੀਂ ਵੀ।
ਹਾਏ ਹਾਏ, ਤੇ ਮੈਂ ਹੁਣ ਨਹੁੰਆਂ ਨੂੰ
ਉਹਦੇ ਲਾਗੇ ਜਾਨੀ ਤੇ ਮਿਚ ਮਿਚ ਤੇ ਉਹਦੇ ਲਾਗੇ ਜਾਨੀ ਮਿਚ ਮਿਚ।
ਭੈਣ ਜੀ, ਆਹ ਨੀ ਤੁਹਾਡੀਆਂ
ਕਿਸੇ ਦਿਨ ਜਦੋਂ ਤੇਰੇ ਝਾਟੇ ਨੂੰ ਹੱਥ ਪਾਇਆ, ਫੇਰ ਤੈਨੂੰ ਪਤਾ ਲੱਗਣਾ।
ਭੈਣ ਜੀ, ਆਹ ਜਿਹੜਾ ਇੰਨਾ ਬੋਲਦੀ ਆ, ਇਸ ਆਹ ਝਾਟੇ ਨਾਲ ਹੱਥ ਪਾਉਣ ਨਾਲੋਂ ਘੱਟ ਥੋੜਾ ਵਾ ਇਹ। ਤੇ ਮੈਂ ਆਂਹਦੀ ਹੁੰਦੀ ਵੀ ਕੀ ਲੋਕਾਂ ਨੂੰ ਆਂਹਦੇ ਤੇ ਕਹਿਣਾ, ਤਮਾਸ਼ਾ ਵਿਖਾਲਣਾ ਬੋਲ ਬੋਲ ਕੇ, ਮੈਂ ਵੀ ਉਹਦੇ ਵਰਗੀ ਹੋ ਗਈ। ਅਸੀਂ ਤੇ ਟਾਈਮ ਕੱਢਣ ਡਏ, ਸਾਡੀਆਂ ਕੁੜੀਆਂ ਜਵਾਨ ਹੋ ਗਈਆਂ, ਅਸੀਂ ਕਿਤੇ ਕੰਮੀਂ ਧੰਦੀ ਆਂਹਦੇ ਵੀ ਨੌਕਰੀ ਤੇ ਲੱਗ ਜਾਣ, ਤੇ ਮੁੜ ਕੇ ਕਿੰਨੇ ਇਹਨੂੰ ਪੁੱਛਣਾ।
ਭੈਣ ਜੀ, ਨਹੁੰਆਂ ਧੀਆਂ ਨੂੰ ਇੰਨਾ ਵੀ ਨਹੀਂ ਵਧਾਈਦਾ ਜਿੰਨੀ ਉਹ ਵਧੀ ਆ। ਨਾਲੇ ਜਾਨੀ ਮੈਂ ਜਾਂਦੇ ਆ ਇਹਦੇ ਪਿੰਡ ਨੂੰ, ਉਹਨਾਂ ਨੂੰ ਜਾ ਕੇ ਦੱਸਦੀ, ਕੁੱਕੜਾਂ ਵਾਂਗੂ ਅੱਖਾਂ ਮੀਟ ਕੇ ਬੈਠੇ, ਉੱਥੇ ਵੇਖੋ ਕੀ ਕੁ ਹੋਣ ਡਿਆ।
ਕੀ ਹੋਣ ਡਿਆ ਭੈਣ ਜੀ?
ਆਹੋ। ਵੀ ਲਓ ਉੱਥੇ ਜਾ ਕੇ ਪਤਾ।
ਸਾਰਿਆਂ ਘਰਾਂ 'ਚ ਹੁੰਦਾ ਵਾ।
ਹੁੰਦਾ ਪਰ ਏਦਾਂ ਦਾ ਨਹੀਂ ਹੁੰਦਾ। ਆ ਲਿਆ ਵਾ ਭੇਤ ਉਹਨਾਂ ਦਾ ਵੀ ਉਹ ਦੀਪ ਦਾ ਮਾਂ ਪਿਓ ਕਿਹੜਾ ਇੱਥੇ ਆਣ ਕੇ ਬੋਲਦਾ, ਕਿਹੜਾ ਇੰਨਾ ਹੁੰਦਾ ਵਾ। ਹੈਂ, ਉੱਥੇ ਹੁਣ ਸਿੱਧੀ ਮੈਂ ਪਹੁੰਚਦੀ ਆ।
ਵੇਖੋ, ਜੇ ਤੇ ਆਪਾਂ ਗੱਲ ਠਾਂ ਕਰਨੀ ਹੋਵੇ ਤੇ ਫਿਰ ਹੋ ਜਾਂਦੀ, ਤੇ ਜੇ ਏਦਾਂ ਤਾਂਹ ਨੂੰ ਮਚਾਉਣੀ ਹੋਵੇ ਨਾ, ਫਿਰ ਬੜਾ ਕੁ ਹੋ ਜਾਂਦਾ।
ਜੇ ਭੈਣ ਜੀ ਠਾਹ ਨੂੰ ਕਰ ਲਈ ਨਾ, ਤੇ ਇਹਦਾ ਕੋਈ ਬਚਾਅ ਨਹੀਂ ਇਹਦੇ ਹੱਥੋਂ, ਜਿੱਦਾਂ ਇਹ ਕਰਦੀ ਆ।
ਕੀ ਉਹਦਾ
ਮੈਂ ਸਾਰੇ ਵੇਖ, ਮੈਂ ਭੈਣ ਜੀ ਗਲੇ ਘੁੱਟਣ ਤੋਂ ਕੋ ਬਾਕੀ।
ਏਦਾਂ ਨਾ ਕਰਿਆ ਕਰੋ।
ਆ ਜੋ ਕੋ ਕਰਨ ਡਈ ਆ।
ਮੈਂ ਕਹਿੰਦੀ
ਇਹਦੇ ਨੌਵਾਂ ਧੀਆਂ ਵਾਲੇ ਚਾਲੇ ਹੀ ਨਹੀਂਗੇ ਬੁੱਢੀ ਦੇ।
ਮੈਂ ਤੇ ਕਹਿਣ ਡਈ ਵੀ ਤੁਸੀਂ ਜ਼ਿਆਦਾ ਹੀ ਭੁੜਕਣ ਡੇ, ਤੁਸੀਂ ਆਪ ਤੁਸੀਂ ਠੰਡੇ ਜਿਹੇ ਮਾੜੇ ਜਿਹੇ ਹੋ ਕੇ ਵੇਖੋ ਹਾਂ ਭਲਾ ਤੁਹਾਨੂੰ ਕਿੱਦਾਂ ਦਾ ਲੱਗਦਾ, ਤੁਸੀਂ ਤੇ ਸਗੋਂ ਤਾਂ
ਮੈਨੂੰ ਬੜਾ ਵਧੀਆ ਲੱਗਾ, ਬਹੁਤ ਵਧੀਆ ਤੁਹਾਡਾ ਨਾਟਕ ਲੱਗਾ ਅੱਜ ਮੈਨੂੰ।